ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ Bagh phulkari ਦੀ ਨਵੀਂ ਵੀਡੀਓ ਲੈ ਕੇ ਆਏ ਹਾਂ। ਤੇ ਇਹਦੇ ਵਿੱਚ ਜਿਵੇਂ Bagh phulkari ਦੇ ਵਿੱਚ ਆਹ ਟੇਢੀ ਸ਼ੇਪ ਹੁੰਦੀ ਹੈ ਨਾ, ਆਪਾਂ ਇਦਾਂ ਹੀ ਟੇਢਾ ਟਾਂਕਾ ਚੱਕਣਾ ਹੁੰਦਾ ਆ। ਤੁਸੀਂ ਚਾਹੋ ਤਾਂ ਇੱਧਰੋਂ ਵੀ ਸ਼ੁਰੂ ਕਰ ਸਕਦੇ ਹੋ, ਜੇ ਇੱਧਰੋਂ ਸ਼ੁਰੂ ਕਰਨਾ ਹੈ ਤਾਂ ਇੱਧਰੋਂ ਵੀ ਕਰ ਸਕਦੇ ਹੋ। ਠੀਕ ਹੈ ਜੀ, ਟੇਢੀ ਸ਼ੇਪ ਇੱਧਰਲੀ ਸਾਈਡ ਵੀ ਹੈਗੀ ਆ ਤੇ ਇੱਧਰਲੀ ਸਾਈਡ ਵੀ। ਤੇ ਹੁਣ ਆਪਾਂ ਪੱਤੀ ਕੱਢ ਲਈ ਤੇ ਇੱਧਰੋਂ ਵੀ ਆਪਾਂ ਸ਼ੁਰੂ ਕਰ ਸਕਦੇ ਹਾਂ। ਜਿਵੇਂ ਆਪਾਂ ਧਾਗਾ ਵਿੱਚ ਲਿਜਾ ਕੇ ਇੱਧਰੋਂ ਡੱਬੀ ਕੱਢਦੇ ਹਾਂ ਨਾ ਦੁਬਾਰਾ, ਤੇ ਆਪਾਂ ਇੱਧਰੋਂ ਵੀ ਕੱਢ ਸਕਦੇ ਹਾਂ। ਹੁਣ ਇਹ ਟੇਢੀ ਸ਼ੇਪ ਆਪਣੀ ਇੱਧਰਲੀ ਸਾਈਡ ਆ ਰਹੀ ਆ ਤੇ ਆਪਾਂ ਇੱਧਰੋਂ ਟਾਂਕਾ ਘੱਟ ਤੇ ਇੱਧਰੋਂ ਜ਼ਿਆਦਾ ਚੱਕਾਂਗੇ। ਤੇ ਇਹਦੇ ਵਿੱਚ ਆਪਾਂ ਨੇ ਪਿੱਛੇ ਕੋਈ ਗੱਠ ਨਹੀਂ ਰੱਖੀ ਹੈਗੀ, ਕਿਉਂਕਿ ਇਹਦੇ ਵਿੱਚ ਗੱਠ ਨਹੀਂ ਕੱਢਣੀ ਹੁੰਦੀ ਆਪਾਂ ਨੇ, ਗੱਠ ਜੇ ਮਾਰਨੀ ਆਪਾਂ ਨੇ ਉੱਪਰਲੀ ਸਾਈਡ ਇਹ ਹਲਕੀ ਜਿਹੀ ਗੱਠ ਲਗਾ ਦਾਂਗੇ ਆਪਾਂ। ਜਿੱਥੇ ਆਪਣੀ ਪੱਤੀ ਪੂਰੀ ਹੋ ਜਾਏਗੀ ਆਪਾਂ ਉੱਥੇ ਹੀ ਧਾਗਾ ਘੁਮਾ ਕੇ ਇਸ ਤਰ੍ਹਾਂ ਗੱਠ ਲਾ ਦਾਂਗੇ।
ਦੇਖੋ, ਆਪਣੀ ਆਹ ਪੱਤੀ ਪੂਰੀ ਹੋ ਗਈ। ਜੇ ਤੁਸੀਂ ਇਸ ਤਰ੍ਹਾਂ ਕੱਢ ਸਕਦੇ ਹੋ ਕਿ ਇੱਧਰੋਂ ਲਿਜਾ ਕੇ ਥੱਲੇ ਨੂੰ ਜਾਣਾ। ਜੇ ਇਸ ਤਰ੍ਹਾਂ ਤੁਹਾਨੂੰ ਨਹੀਂ ਸਮਝ ਆਉਂਦੀ ਤਾਂ ਧਾਗਾ ਵਿੱਚ ਦੀ ਕੱਢ ਕੇ ਇਸ ਤਰ੍ਹਾਂ ਉੱਪਰਲੀ ਸਾਈਡ ਨੂੰ ਹੀ ਫਿਰ ਆਪਾਂ ਪੱਤੀ ਸ਼ੁਰੂ ਕਰ ਲਾਂਗੇ। ਇਸ ਤਰ੍ਹਾਂ।